ਜੈਤਸਰੀ ਮਹਲਾ ਪੰਜਵਾਂ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹੋ ਬਕੁ ਸ਼ੁਭ ਰਸਨਾ ਦੀਜੇ ਪ੍ਰਾਨ ਅਕੋਰ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹੋ ਬਕੁ ਸ਼ੁਭ ਰਸਨਾ ਦੀਜੇ ਪ੍ਰਾਨ ਅਕੋਰ। ਰਹਾ ਮਨ ਤਨ ਨਿਰਮਲ ਕਰਤ ਕਿਆਰੋ, ਹਰਿ ਸਿੰਚੇ ਸੁਧਾ ਸੰਜੋਰ। ਯਾ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਬਿਖਿਆਤ ਤੋ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵ ਤੁਮਰੀ ਓਰ। ਆਪੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਦਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਦਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਗੁਰ ਸਵਾਰੀ ਸਾਧ ਸੰਗਤ, ਵੱਡੇ ਭਾਗ ਨੇ ਜੋ ਅੰਮ੍ਰਿਤ ਵੇਲੇ ਤੋਂ ਗੁਰੂ ਘਰ ਵਿਖੇ ਹਾਜ਼ਰੀਆਂ ਭਰ ਰਹੇ ਹੋ। ਅੱਜ ਦਾ ਜੋ ਸ਼ਬਦ ਆਪ ਜੀ ਨੇ ਸਾਹਿਬਾਂ ਦਾ ਸਰਵਣ ਕੀਤਾ ਹੈ, ਜੈਤਸਰੀ ਰਾਗ ਦੇ ਵਿੱਚ ਗੁਰਦੇਵ ਧੰਨ ਗੁਰੂ ਅਰਜਨ ਦੇਵ ਮਹਾਰਾਜ ਰਹਿਮਤ ਕਰਦੇ ਨੇ ਕਿ ਜੇਕਰ ਕੋਈ ਉਸ ਪਰਮਾਤਮਾ ਹਰੀ ਦੇ ਨਾਲ ਮਿਲਾਉਣਾ ਕਰੇ, ਜੋੜਨਾ ਕਰੇ, ਮੈਂ ਆਪਣੇ ਚਰਨ ਉਸ ਰੱਬ ਦੇ ਪਿਆਰੇ ਤੋਂ ਆਪਣੀ ਜਿੰਦ ਜਾਨ ਵਾਰ ਦਿਆਂ।
ਉਸ ਰੱਬ ਦੇ ਪਿਆਰੇ ਤੋਂ, ਮਾਲਕ ਤੋਂ, ਐਸੇ ਗੁਰਮੁਖ ਜਨ ਤੋਂ, ਐਸੇ ਸੰਤ ਤੋਂ ਮੈਂ ਆਪਣੇ ਪ੍ਰਾਣ ਵਾਰ ਦਿਆਂ, ਜੇਕਰ ਕੋਈ ਮੈਨੂੰ ਉਸ ਰੱਬ ਦੇ ਨਾਲ, ਪਰਮਾਤਮਾ ਨਾਲ ਜੋੜ ਦੇ। ਬਹੁਤ ਘੱਟ ਹੈ ਕਿ ਕੋਈ ਰੱਬ ਨਾਲ ਜੋੜੇ, ਨਹੀਂ ਤਾਂ ਬਹੁਤਾਂਤ ਵਿੱਚ ਹੈ ਕਿ ਕੋਈ ਸੰਤ ਮਹਾਂਪੁਰਖ ਆਪਣੇ ਨਾਲ ਤਾਂ ਜੋੜ ਦਿੰਦਾ, ਆਪਣੀ ਮਾਣ ਮਰਿਆਦਾ ਤੇ ਤਾਂ ਤੋਰ ਦਿੰਦਾ, ਪਰ ਰੱਬ ਵਾਲੇ ਪਾਸੇ ਨਹੀਂ ਜੋੜਦਾ। ਇਸੇ ਤਰ੍ਹਾਂ ਹੁੰਦਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਪਾਤਸ਼ਾਹ ਨਾਮ ਨਾਲ ਜੋੜਦੇ ਨੇ। ਇੱਥੇ ਕੇਵਲ ਨਾਮ ਮਿਲੇਗਾ, ਨਾਨਕ ਕੇ ਘਰ ਕੇਵਲ ਨਾਮ, ਨਾਨਕ ਕੇ ਘਰ ਕੇਵਲ ਨਾਮ। ਇੱਥੇ ਤਾਂ ਤੈਨੂੰ ਨਾਮ ਦੀ ਪ੍ਰਾਪਤੀ ਹੋਏਗੀ, ਨਾਮ ਹੀ ਮਿਲੇਗਾ, ਨਾਮ ਨਾਲ ਜੋੜਿਆ ਜਾਏਗਾ। ਪਰ ਜੇਕਰ ਕੋਈ ਸਾਨੂੰ ਪਰਮਾਤਮਾ ਨਾਲ ਜੋੜ ਦੇ, ਸੋ ਭਾਈ ਸੋ ਮੇਰਾ ਵੀਰ। ਕਹਿੰਦੇ ਉਹ ਮੇਰਾ ਭਰਾ ਹੈ, ਮੇਰਾ ਵੀਰ ਹੈ। ਪਰ ਬਹੁਤਾਂਤ ਦੇਖਣ ਆਇਆ, ਜਿਹੜਾ ਜੋੜਦਾ ਹੈ ਉਹ ਜੋੜ ਆਪਣੇ ਨਾਲ ਲੈਂਦਾ, ਤਾਂ ਧੰਨ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਦਿੰਦਾ ਸਾਨੂੰ। ਕਹਿਣ ਮਾਤਰ ਹੈ ਕਿ ਉਹ ਬਾਣੀ ਨਾਲ ਜੋੜਦੇ ਨੇ, ਉਹ ਗੁਰੂ ਨਾਲ ਜੋੜਦੇ ਨਹੀਂ। ਸਾਧ ਸੰਗਤ, ਉਹਨਾਂ ਨੇ ਜੋੜਿਆ ਹੀ ਆਪਣੇ ਨਾਲ। ਜੇ ਗੁਰੂ ਨਾਲ ਜੋੜਿਆ ਹੁੰਦਾ ਤਾਂ ਰਹਿਤ ਮਰਿਆਦਾ ਗੁਰੂ ਵਾਲੀ ਦੱਸਣੀ ਸੀ, ਨਾ ਕਿ ਆਪਣੇ ਡੇਰੇ ਵਾਲੀ। ਉਸਾਂ ਬਾਬਿਆਂ ਨੇ ਜੋੜਿਆ ਫਿਰ ਆਪਣੇ ਨਾਲ ਬਹੁਤਾਂਤ ਸੰਗਤਾਂ ਨੂੰ ਉਪਦੇਸ਼, ਸ਼ਬਦ, ਗੁਰਬਾਣੀ, ਕਥਾ ਵਿਚਾਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਕੀਤੀ, ਪਰ ਜੋੜ ਆਪਣੇ ਨਾਲ ਲਿਆ। ਉਹ ਸਮਾਂ ਆਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਿੱਛੇ ਕਰ ਦਿੱਤਾ ਤੇ ਆਪ ਗੁਰੂ ਬਣ ਕੇ ਬਹਿ ਗਏ। ਅੱਜ ਵੀ ਨੇ ਬਹੁਤਾਂਤ ਦੇ ਵਿੱਚ ਪੁੱਛਿਆ ਜਾਵੇ ਤੁਹਾਡਾ ਗੁਰੂ ਕੌਣ ਹੈ, ਅਸੀਂ ਜੀ ਉਹਨੂੰ ਗੁਰੂ ਧਾਰਿਆ, ਅਸੀਂ ਉਹਨੂੰ ਗੁਰੂ ਧਾਰਿਆ। ਇਹਦਾ ਭਾਵ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਲ ਰੱਬ ਨਾਲ ਤਾਂ ਕਿਸੇ ਨੇ ਨਾ ਜੋੜਿਆ, ਜੋੜਿਆ ਆਪਣੇ ਨਾਲ। ਤਾਂ ਪਰ ਜਦੋਂ ਗੁਰਬਾਣੀ ਦੇ ਨਾਲ ਜੁੜਾਂਗੇ, ਚਾਹੇ ਕੋਈ ਵੀ ਆ ਜਾਏ, ਕੋਈ ਵੀ ਧਰਮੀ ਆ ਜਾਏ, ਕਿਸੇ ਵੀ ਧਰਮ ਦਾ ਆ ਜਾਏ, ਕੋਈ ਵੀ ਦੇਸ਼ ਦਾ ਆ ਜਾਏ, ਇਹ ਗੁਰੂ ਗ੍ਰੰਥ ਸਾਹਿਬ ਹਰੇਕ ਨੂੰ ਆਪਣੇ ਬੁੱਕਲ ਵਿੱਚ ਲੈ ਕਰਕੇ ਨਾਮ ਦੀ ਦਾਤ ਬਖਸ਼ਿਸ਼ ਕਰਦੇ ਨੇ।
ਸੋ ਇਸ ਕਰਕੇ ਭਾਈ ਜੇ ਜੁੜਨਾ ਹੈ ਤਾਂ ਸੱਚੇ ਗੁਰੂ ਦੇ ਨਾਲ ਜੁੜਨਾ ਕਰੀਏ। ਅੱਜ ਪਰਖ ਕਰਨ ਵਾਸਤੇ ਸਿੱਖ ਦੇ ਕੋਲ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਜਿਨ੍ਹਾਂ ਦੀ ਪਰਖ ਤੇ ਖਰੇ ਉਤਰੇ ਨੇ ਪੈਂਤੀ ਮਹਾਂਪੁਰਖਾਂ ਦੀ, ਉਹਨਾਂ ਦੀ ਬਾਣੀ ਸਾਡੇ ਕੋਲ ਹੈ, ਸਾਨੂੰ ਭਟਕਣ ਦੀ ਲੋੜ ਹੀ ਨਹੀਂ। ਕੋਈ ਇੱਕ ਨਾਲ ਜੁੜਿਆ, ਕੋਈ ਕਿਸੇ ਨਾਲ ਜੁੜਿਆ। ਇੱਧਰ ਪੈਂਤੀ ਮਹਾਂਪੁਰਖਾਂ ਦੀ ਬਾਣੀ, ਪੈਂਤੀ ਦੇ ਪੈਂਤੀ ਰੱਬ ਨਾਲ ਜੋੜਦੇ ਨੇ, ਰੱਬ ਦੇ ਘਰਾਂ ਦੀਆਂ ਬਾਤਾਂ ਨੇ, ਰੱਬ ਨਾਲ ਜੁੜੇ ਹੋਏ ਨੇ, ਬ੍ਰਹਮ ਗਿਆਨੀ ਨੇ, ਪੂਰਨ ਸੰਤ ਸਨ, ਪੂਰਨ ਗੁਰੂ ਸਨ, ਪੂਰਨ ਸਾਧੂ ਸਨ, ਅਧੂਰੇ ਨਹੀਂ ਸਨ। ਇਸ ਕਰਕੇ ਭਾਈ ਤੇਰੀ ਭਟਕਣਾ ਖਤਮ ਹੋ ਜਾਏ। ਹੁਣ ਜਿਹੜੇ ਆਪ ਭਟਕਦੇ ਨੇ ਉਹ ਤੈਨੂੰ ਕੀ ਟਿਕਾਉਣਗੇ? ਜਿਹੜਾ ਆਪ ਟਿਕਿਆ ਹੋਏਗਾ ਉਹੀ ਟਿਕਾਏਗਾ ਨਾ। ਜਿਹੜਾ ਆਪ ਹੀ ਭਟਕ ਰਿਹਾ ਹੈ, ਆਪ ਹੀ ਭੱਜ ਦੌੜ ਨਹੀਂ ਮੁੱਕੀ, ਉਹ ਕੀ ਟਿਕਾਏਗਾ? ਜਿਹਨੂੰ ਆਪ ਹੀ ਰੱਬ ਦਾ ਨਹੀਂ ਪਤਾ ਉਹ ਕੀ ਰੱਬ ਨਾਲ ਜੋੜੇਗਾ? ਜਿਹਨੂੰ ਆਪ ਹੀ ਨਾਮ ਦਾ ਨਹੀਂ ਪਤਾ ਉਹ ਕੀ ਨਾਮ ਨਾਲ ਜੋੜੇਗਾ? ਜਿਹਨੂੰ ਆਪ ਹੀ ਆਤਮਿਕ ਰਸ ਆਨੰਦ ਨਹੀਂ ਬਣਿਆ ਹਿਰਦੇ ਤੇ, ਉਹ ਕੀ ਰੱਬ ਨਾਲ ਜੋੜੇਗਾ, ਕੀ ਆਤਮਿਕ ਆਨੰਦ ਤੁਹਾਨੂੰ ਦੇਵੇਗਾ? ਇੱਥੇ ਤਾਂ ਗੁਰੂ ਪਾਤਸ਼ਾਹ ਆਖਦੇ ਨੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਲਾਸਟ ਤੁਕਾਂ ਵਿੱਚ ਉਹਦਾ ਸਾਰ, ਉਹਦਾ ਨਿਚੋੜ ਦਿੱਤਾ ਹੈ। ਆਨੰਦ ਸੁਨੋ ਵਡਭਾਗੀ ਹੋ। ਆਨੰਦ ਹੈ ਕੀ ਹੈ? ਆਨੰਦ ਸੁਨੋ ਵਡਭਾਗੀ ਹੋ, ਸਗਲ ਮਨੋਰਥ ਪੂਰੇ। ਤੇਰੇ ਮਨੋਰਥ ਸਾਰੇ ਪੂਰੇ ਹੋ ਜਾਣ, ਇਹ ਆਨੰਦ ਹੈ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਇਹ ਆਨੰਦ ਦੀ ਪਰਿਭਾਸ਼ਾ ਹੈ। ਹੁਣ ਜਿਨ੍ਹਾਂ ਨੇ ਜੋੜਿਆ ਆਪਣੇ ਨਾਲ, ਮਾਫ ਕਰਨਾ, ਅਸੀਂ ਗਏ ਉਹਨਾਂ ਦੇ ਕੋਲ। ਜਿਨ ਜੋੜਿਆ ਗੁਰੂ ਦੇ ਨਾਲ, ਜਿਨ ਸੁਣਾਈ ਗੁਰੂ ਦੇ ਘਰ ਦੀ ਬਾਤ, ਅਸੀਂ ਉਹਦੇ ਨਾਲ ਨਾ ਜੁੜੇ। ਜੁੜਨਾ ਤਾਂ ਦਸ ਦੇ ਨਾਲ ਸੀ ਨਾ, ਜਿਹੜਾ ਰੱਬ ਨਾਲ ਜੋੜਦਾ, ਜਿਹੜਾ ਕੇਵਲ ਪਰਮਾਤਮਾ ਦੀ ਗੱਲ ਕਰਦਾ। ਕੋਈ ਨਾਮ ਦੇ ਕਰਕੇ, ਰੱਬ ਦੇ ਨਾਮ ਦੇ ਕਰਕੇ ਕੋਈ ਲੜ ਰਿਹਾ ਹੈ ਆਪਸ 'ਚ, ਕੋਈ ਨਿਸ਼ਾਨਾ ਕਰਕੇ ਲੜ ਰਿਹਾ ਹੈ ਕਿ ਇਹ ਨਿਸ਼ਾਨ ਹੋਣਾ ਚਾਹੀਦਾ ਧਾਰਮਿਕ ਸਥਾਨ 'ਤੇ। ਪਰ ਜਿਹੜਾ ਗੁਰਸਿੱਖੀ ਨਾਲ ਜੁੜ ਗਿਆ ਉਹ ਇਹਨਾਂ ਚੱਕਰਾਂ ਤੋਂ ਦੂਰ ਹੋ ਜਾਂਦਾ। ਕੋਈ ਲਾਲ ਰੰਗ ਲਾ ਕੇ ਬੈਠਾ, ਕੋਈ ਨੀਲਾ, ਕੋਈ ਪੀਲਾ, ਕੋਈ ਹਰਾ, ਕੋਈ ਮਲ ਕੇ ਬੈਠਾ। ਪਰ ਇਸ ਦਰ 'ਤੇ ਆ ਜਾਈਏ, ਕਿਸੇ ਪ੍ਰਕਾਰ ਦਾ ਰੰਗ ਤੂੰ ਪਹਿਨ ਲਾ, ਹਾਂ ਕੋਈ ਭੜਕਾਊ ਨਾ ਹੋਏ, ਜਿਸ ਰੰਗ ਦੇ ਨਾਲ ਕਿਸੇ ਦੀ ਬਿਰਤੀ ਉਖੜ ਜਾਏ ਉਹ ਬਸਤਰ ਪਹਿਣੀਏ, ਜਿਹਦੇ ਨਾਲ ਕਿਸੇ ਦੀ ਬਿਰਤੀ ਨਾ ਉਖੜੇ। ਇੱਦਾਂ ਦੇ ਬਸਤਰ ਨਾ ਪਹਿਣੀਏ ਜਿਹਦੇ ਨਾਲ ਅੰਗ ਪ੍ਰਦਰਸ਼ਨੀ ਹੋਏ। ਉਹ ਬਸਤਰ ਨਾ ਪਹਿਣੇ ਜਿਹਦੇ ਨਾਲ ਅੰਗ ਪ੍ਰਦਰਸ਼ਨੀ ਹੋਏ। ਇਸ ਤਰ੍ਹਾਂ ਦੇ ਬਸਤਰ ਪਹਿਨਣੇ ਚਾਹੀਦੇ ਨੇ ਜਿਹਦੇ ਨਾਲ ਮਾਣ ਸਨਮਾਨ ਇੱਜ਼ਤ ਬਣੀ ਰਹੇ।
ਇੱਥੇ ਉਹਨੂੰ ਪਹਿਲ ਦਿੱਤੀ ਹੈ ਗੁਰੂ ਪਾਤਸ਼ਾਹ ਨੇ। ਹੁਣ ਕਈ ਦਰ ਇੱਦਾਂ ਦੇ ਨੇ ਜਿਨ੍ਹਾਂ ਦਰਾਂ 'ਤੇ ਜਾ ਕਰਕੇ ਹੁੰਦਾ ਕੁਛ ਨਹੀਂ, ਉਹ ਕਦੀ ਕਿਸੇ ਤੋਂ ਵਿਚਾਰ ਲੈਂਦੇ ਨੇ, ਕਦੀ ਕਿਸੇ ਤੋਂ ਲੈਂਦੇ ਨੇ। ਇਸ ਤਰ੍ਹਾਂ ਉਹਨਾਂ ਨੇ ਡੇਰਾ ਚਲਾਇਆ, ਤੀਰ ਤੁੱਕਾ ਉਹਨਾਂ ਦਾ ਚੱਲ ਗਿਆ, ਲੱਗ ਗਿਆ, ਤਾਂ ਅਸੀਂ ਉੱਥੇ ਜਾਣਾ ਆਰੰਭ ਕਰ ਦਿੱਤਾ। ਕਿਤੇ ਜਾਣ ਤੋਂ ਮਨਾਹੀ ਨਹੀਂ, ਜਾਓ ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਥਾਂ 'ਤੇ ਜਾਈਏ, ਭਰੋਸਾ ਗੁਰੂ 'ਤੇ ਹੋਣਾ ਚਾਹੀਦਾ ਕਿ ਉੱਥੇ ਗੁਰਮਤਿ ਹੈ, ਗੁਰੂ ਦੀ ਗੱਲ ਹੈ, ਗੁਰੂ ਦੀ ਬਾਤ ਹੈ, ਗੁਰੂ ਨਾਲ ਜੁੜਿਆ ਜਾਂਦਾ। ਜੇ ਨਹੀਂ ਜੁੜਿਆ ਜਾਇਆ ਤਾਂ ਉਸ ਤੋਂ ਪਿੱਛੇ ਹਟ ਜਾਈਏ, ਬਾਅਦ 'ਚੋਂ ਵੀ ਹਟਣਾ ਹੈ। ਤੋ ਮਹਾਰਾਜ ਆਖਦੇ ਨੇ, ਪਰ ਜਿਹੜਾ ਜੋੜੇ ਰੱਬ ਦੇ ਨਾਲ, ਜਿਹੜਾ ਗੁਰੂ ਜੋੜੇ ਰੱਬ ਦੇ ਨਾਲ ਹੈ, ਬੰਦਿਆ ਜੁੜਨਾ ਉਹਨਾਂ ਦੇ ਨਾਲ ਚਾਹੀਦਾ ਨਾ। ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੇ ਕੇਵਲ ਰੱਬ ਨਾਲ ਜੋੜਿਆ, ਨਾ ਕਿ ਆਪਣੇ ਨਾਲ ਜੋੜਿਆ। ਕਿਸੇ ਨੂੰ ਨਹੀਂ ਆਖਿਆ ਕਿ ਭਾਈ ਮੇਰੇ ਪੈਰ ਘੁੱਟੋ, ਆਹ ਸੇਵਾ ਕਰੋ, ਇਸ ਤਰ੍ਹਾਂ ਕਰੋ। ਆਪਣੇ ਨਾਲ ਨਹੀਂ, ਕੇਵਲ ਰੱਬ ਨਾਲ ਜੋੜਿਆ, ਪਰਮਾਤਮਾ ਨਾਲ ਜੋੜਿਆ। ਤਾਂ ਅੱਜ ਬਹੁਤਾਨ ਦੇ ਵਿੱਚ ਜਿਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਲੜ ਲਾਇਆ ਹੋਏ ਜਿਸ ਧਰਤੀ 'ਤੇ, ਅੱਜ ਉਸ ਧਰਤੀ ਦਾ ਜੀਵ ਪ੍ਰਾਣੀ ਥਾਂ ਥਾਂ 'ਤੇ ਭਟਕ ਰਿਹਾ ਹੈ। ਇੱਦਾਂ ਨਹੀਂ ਹੋਣਾ ਚਾਹੀਦਾ। ਗੁਰੂ ਨਾਨਕ ਪਾਤਸ਼ਾਹ ਭਟਕੀ ਹੋਈ ਲੁਕਾਈ ਨੂੰ ਆਪਣੀ ਬੁੱਕਲ ਵਿੱਚ ਲੈ ਆਏ। ਐ ਬੰਦਿਆ, ਹੁਣ ਤੂੰ ਬੁੱਕਲ ਤੋਂ ਹੀ ਬਾਹਰ ਜਾ ਰਿਹਾ ਹੈ ਤਾਂ ਤੂੰ ਭਟਕਦਾ ਰਹੇਂਗਾ। ਰਹਿਓ ਸੰਤ ਹਉ ਟੋਲ ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪੱਸੀਏ ਮੁਖ ਹੋਏ ਪੰਡਤ ਮਿੱਠੇ। ਜਿਹੜੇ ਗਿਆਰਾਂ ਭੱਟ ਸਾਹਿਬਾਨ ਗੁਰੂ ਪਾਤਸ਼ਾਹ ਕੋ ਆਏ ਨੇ ਨਾ, ਬਰਸ ਏਕ ਹੋਂ ਫਿਰਿਓ ਕਿਨੇ ਨਾ ਪਰਚੋ ਲਾਇਓ। ਕਹਿੰਦੇ ਇੱਕ ਬਰਸ ਇੱਕ ਸਾਲ ਅਸੀਂ ਭਟਕਦੇ ਰਹੇ ਹਾਂ। ਗੁਰੂ ਅਰਜਨ ਪਾਤਸ਼ਾਹ ਕੋ ਜਿਸ ਵੇਲੇ ਆਏ ਗਿਆਰਾਂ ਭੱਟ, ਜਿਨ੍ਹਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ 'ਚ ਦਰਜ। ਕਹਿੰਦੇ ਨੇ ਸੰਨਿਆਸੀ ਦੇਖੇ, ਤਪੱਸੀਏ ਦੇਖੇ, ਜਿਹੜੇ ਤਪ ਕਰਨ ਵਾਲੇ ਸੀ, ਜਿਹੜੇ ਤਪ ਕਰਦੇ ਸਨ, ਬੜੇ ਧਰਮੀ ਕਮਾਉਂਦੇ ਸਨ, ਇੰਨੇ ਕਠਨ ਤਪ ਕਰਦੇ ਸਨ, ਇਤਨਾ ਕਠਨ ਤਪ ਦੇਖ ਕੇ ਦੁਨੀਆ ਹੈਰਾਨ, ਲੋਕੀ ਹੈਰਾਨ ਰਹਿ ਜਾਂਦੇ ਸਨ। ਰਹਿਓ ਸੰਤ ਹੋਂ ਟੋਲ ਸਾਧ ਬਹੁ ਤੇਰੇ ਡਿਠੇ। ਬੜੇ ਸਾਧੂ ਦੇਖੇ, ਬੜੇ ਗੁਰੂ ਦੇਖੇ, ਬੜੇ ਮਹਾਂਪੁਰਸ਼ਾਂ ਨੂੰ ਦੇਖਿਆ। ਰਹਿਓ ਸੰਤ ਹੋਂ ਟੋਲ ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਬੜੇ ਸੰਨਿਆਸੀਆਂ ਨੂੰ ਦੇਖਿਆ, ਤਪੱਸੀਏ ਮੁਖ ਹੋਏ ਪੰਡਤ, ਬੜੇ ਵਿਚਾਰਵਾਨ ਵਾਲਿਆਂ ਨੂੰ ਮਿਲਿਆ, ਜਿਹੜੇ ਗਿਆਨ ਰੱਖਦੇ ਸਨ। ਪਰ ਹਿਰਦੇ ਦੇ ਅੰਦਰ ਹਨੇਰਾ ਹੀ ਸੀ, ਹਿਰਦੇ ਅੰਦਰ ਰੱਬ ਦਾ ਦੀਪਕ ਨਹੀਂ ਜਗਿਆ ਸੀ, ਮਾਲਕ ਦੀ ਜੋਤ ਪ੍ਰਗਟ ਨਹੀਂ ਸੀ। ਕੇਵਲ ਕੇਵਲ ਦੁਨੀਆ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜੋ ਅੱਜ ਤੱਕ ਹੋ ਰਿਹਾ ਤਾਂ ਹੋ ਹੀ ਜਾਏਗਾ। ਇਤਨੇ ਮਹਾਂਪੁਰਸ਼, ਇਤਨੇ ਸੰਤ ਬਣੇ ਫਿਰਦੇ ਨੇ, ਕੋਈ ਆਖਦਾ ਮੈਂ ਅੰਤਰਜਾਮੀ ਹੈ, ਕੋਈ ਤਾਂ ਜਿਸ ਤਰ੍ਹਾਂ ਧਰਮਰਾਜ ਕਿਸੇ ਦਾ ਲੇਖਾ ਜੋਖਾ ਫੋਲਦਾ ਹੋਏ ਨਾ ਕਾਪੀ ਪੈਨ ਲੈ ਕੇ, ਇਸੇ ਤਰ੍ਹਾਂ ਕਾਪੀ ਪੈਨ ਲੈ ਕੇ ਲਿਖਦੇ ਹਨ।
ਜਿਸ ਤਰ੍ਹਾਂ ਇੱਥੇ ਉਹ ਲੇਖਾ ਜੋਖਾ ਕਰਦੇ ਹੋਣ ਕਿ ਅਸੀਂ ਤਾਂ ਸਭ ਕੁਝ ਜਾਣਦੇ ਹਾਂ ਜੀ। ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ। ਇਸ ਤਰ੍ਹਾਂ ਦੇ ਡੇਰੇ ਚਲਾਉਣ ਲਈ ਸੌ ਪੰਜਾਹ ਸੌ ਬੰਦਾ ਇੱਦਾਂ ਦਾ ਰੱਖ ਲੈਣਾ, ਇੱਕ ਇੱਕ ਨੂੰ ਫਿਰ ਬੁਲਾਉਣਾ ਸੰਗਤ ਦੇ ਵਿੱਚੋਂ, ਹੱਥ ਖੜ੍ਹੇ ਕਰਾ ਦੇਣੇ ਕਿ ਭਾਈ ਮੈਂ ਸਭ ਕੁਝ ਦੱਸ ਦਿਆਂਗਾ ਕਿ ਤੇਰੇ ਮਨ ਵਿੱਚ ਕੀ ਵਿਚਾਰ ਚੱਲਦੀ, ਕਿੱਥੋਂ ਆਇਆ, ਤੇਰੇ ਦਾਦੇ ਪੜਦਾਦਿਆਂ ਦਾ ਨਾਂ। ਬੰਦਾ ਪ੍ਰਭਾਵਿਤ ਹੋ ਜਾਂਦਾ। ਉਹ ਕਿੱਦਾਂ ਕਰਦੇ ਨੇ, ਪੰਜਾਹ ਸੌ ਬੰਦਾ ਸੰਗਤ ਵਿੱਚ ਆਪਣਾ ਬਿਠਾ ਦੇਣਾ, ਤਾਂ ਫਿਰ ਇਸ਼ਾਰੇ ਦੇ ਨਾਲ ਇੱਕ ਨੂੰ ਬੁਲਾ ਲੈਣਾ, ਉਹ ਰੋਣ ਦਾ ਐਕਟਿੰਗ ਕਰਨੀ, ਉਸ ਬੰਦੇ ਨੇ ਰੋਣ ਦੀ ਐਕਟਰ ਕਰਨੀ, ਜਾਂ ਬੀਬੀ ਹੈ ਜਾਂ ਭਾਈ ਹੈ। ਹੁਣ ਫਿਰ ਰੋਂਦੇ ਕੁਰਲਾਉਂਦੇ ਨੇ ਆਉਣਾ ਕਿ ਮਹਾਂਪੁਰਸ਼ੋ ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਬਹੁਤ ਪਰੇਸ਼ਾਨ ਹੈ। ਉਹਨੇ ਫਿਰ ਉਹਦੀ ਪਰੇਸ਼ਾਨੀ ਦੇ ਹਿਸਾਬ ਨਾਲ ਸਭ ਕੁਛ ਕਾਪੀ 'ਤੇ ਲਿਖੀ ਜਾਣਾ, ਲਿਖੀ ਜਾਣਾ। ਫਿਰ ਜੋ ਉਹਦੇ ਨਾਲ ਵਰਤਿਆ ਹੈ, ਜੋ ਜੋ ਕਹਿਣਾ ਚਾਹੁੰਦਾ, ਹੁਣ ਹਰ ਸਿਰ ਹਿਲਾਈ ਜਾਣਾ, ਹਾਂ ਮਹਾਂਪੁਰਸ਼ੋ ਇਸੇ ਤਰ੍ਹਾਂ ਹੋਇਆ, ਕਿਉਂਕਿ ਉਹ ਤਾਂ ਖਰੀਦਿਆ ਹੋਇਆ ਨਾ, ਉਹ ਤਾਂ ਉਹੀ ਬੋਲੀ ਬੋਲੇਗਾ ਜੋ ਉਸ ਬਾਬੇ ਨੇ ਦੱਸੀ ਜਿਹਨੇ ਪੈਸੇ ਦਿੱਤੇ ਨੇ। ਹੁਣ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਜਦੋਂ ਪੰਜਾਹ ਸੌ ਬੰਦਾ ਸੰਗਤ ਵਿੱਚ ਉੱਠ ਗਿਆ, ਉਹਦੇ ਬਾਰੇ ਇਸ ਤਰ੍ਹਾਂ ਦੱਸਤਾ ਮਹਾਂਪੁਰਸ਼ਾਂ ਨੇ, ਉਹਦੇ ਬਾਰੇ ਇਸ ਤਰ੍ਹਾਂ ਦੱਸਤਾ, ਉਹ ਬੰਦੇ ਸਨ ਉਸ ਬਾਬੇ ਦੇ ਖਰੀਦੇ ਹੋਏ, ਤਾਂ ਦੁਨੀਆ ਨੂੰ ਗੁੰਮਰਾਹ ਕਰ ਦਿੱਤਾ। ਅਸੀਂ ਉਹਦੀ ਚਾਲ ਵਿੱਚ ਫਸ ਗਏ ਕਿ ਬਾਬਾ ਸ਼ਾਇਦ ਵਾਕਈ ਅੰਤਰਜਾਮੀ ਹੈ, ਵਾਕਈ ਦਿਲਾਂ ਦੀਆਂ ਜਾਣਦਾ। ਤਾਂ ਜੇ ਗੁਰਬਾਣੀ ਤੋਂ ਪੁੱਛੀਏ ਤਾਂ ਮਹਾਰਾਜ ਕਹਿੰਦੇ ਅੰਤਰਜਾਮੀ ਤਾਂ ਉਹ ਪਰਮਾਤਮਾ ਹੈ। ਅਸੀਂ ਰੋਜ਼ਾਨਾ ਪੜ੍ਹਦੇ ਨਾ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਅਸੀਂ ਤਾਂ ਰੋਜ਼ਾਨਾ ਪੜ੍ਹਦੇ ਹਾਂ, ਸਾਡਾ ਅੰਤਰਜਾਮੀ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਸਭ ਕੁਝ ਜਾਣ ਵਾਲਾ, ਜੋ ਹੋਣ ਵਾਲਾ ਹੈ ਉਹਨੂੰ ਉਹ ਵੀ ਪਤਾ ਹੈ। ਹੁਣ ਇਸੇ ਤਰ੍ਹਾਂ ਇੱਕ ਅੰਤਰਜਾਮੀ ਜੋਤਸ਼ੀ ਸੀ ਜੀ। ਹੁਣ ਲੋਕਾਂ ਦੇ ਭਵਿੱਖ ਦੱਸਣੇ ਕਿ ਆਉਣ ਵਾਲੇ ਸਮੇਂ ਵਿੱਚ ਕੀ ਹੋਏਗਾ, ਪਹਿਲੋਂ ਤੁਸੀਂ ਸੁਚੇਤ ਹੋ ਜਾਓ, ਤੁਹਾਡੇ ਘਰ ਕਸ਼ਟ ਆਉਣ ਵਾਲਾ, ਤੁਹਾਡੇ ਵੱਲ ਦੁੱਖ ਆਉਣ ਵਾਲਾ। ਉਹ ਲੋਕਾਂ ਨੂੰ ਉਪਾਅ ਕਰਕੇ ਦੱਸਦਾ। ਤਾਂ ਕਾਫੀ ਚਿਰ ਉਹਦੀ ਦੁਕਾਨਦਾਰੀ ਚੱਲੀ। ਇੱਕ ਵਾਰ ਕੀ ਹੋਇਆ, ਮੀਂਹ ਆਇਆ। ਮੀਂਹ ਆਉਣ ਦੇ ਨਾਲ ਜਿਸ ਕਮਰੇ 'ਚੋਂ ਕਿਰਾਏ 'ਤੇ ਲੈ ਕੇ ਰਹਿ ਰਿਹਾ ਸੀ ਨਾ, ਜਿੱਥੇ ਲੋਕਾਂ ਦਾ ਭਵਿੱਖ ਦੱਸਦਾ ਸੀ, ਉਹ ਕਮਰਾ ਸਾਰਾ ਉਹਦੇ ਉੱਤੇ ਡਿੱਗ ਗਿਆ, ਉਹ ਖਤਮ ਹੋ ਗਿਆ, ਉਹਦਾ ਭੋਗ ਪੈ ਗਿਆ। ਹੁਣ ਯਾਦ ਰੱਖਣਾ, ਜਿਸ ਬੰਦੇ ਨੂੰ ਇਹ ਨਹੀਂ ਪਤਾ ਕਿ ਮੇਰਾ ਜਿਹੜਾ ਕਮਰਾ ਹੈ ਜਿੱਥੇ ਮੈਂ ਰਹਿ ਰਿਹਾ ਹਾਂ ਕਿ ਮੇਰੀ ਮੌਤ ਕਿਸ ਤਰ੍ਹਾਂ ਹੋਏਗੀ, ਉਹ ਲੋਕਾਂ ਦਾ ਭਵਿੱਖ ਦੱਸਦਾ ਸੀ। ਅਖਬਾਰ 'ਚ ਉਹਦੀ ਫੋਟੋ ਲੱਗੀ ਸੀ, ਜੋਤਸ਼ੀ, ਉਹਦੇ ਉੱਤੇ ਲੈਂਟਰ ਡਿੱਗ ਗਿਆ ਤਾਂ ਖਤਮ ਹੋ ਗਿਆ।
ਉਹ ਦੱਸਦਾ ਲੋਕਾਂ ਦਾ ਭਵਿੱਖ ਸੀ। ਉਹਨੂੰ ਇਹੀ ਨਹੀਂ ਪਤਾ ਸੀ ਕਿ ਮੇਰੇ ਉੱਤੇ ਲੈਂਟਰ ਡਿੱਗਣ ਵਾਲਾ, ਕਿ ਮੈਂ ਆਪਣਾ ਕਮਰਾ ਚੇਂਜ ਕਰ ਲਾਂ ਜਾਂ ਕਿਤੇ ਹੋਰ ਰਹਿ ਲਾਂ। ਇੱਦਾਂ ਦੇ ਬੜੇ ਜੋਤਸ਼ੀ ਨੇ ਜਿਹੜੇ ਗੁੰਮਰਾਹ ਕਰਦੇ ਨੇ। ਕੋਈ ਨਗ ਦੇ ਰਿਹਾ, ਕੋਈ ਧਾਗੇ, ਕੋਈ ਤਵੀਤਾਂ ਦੇ ਰਿਹਾ ਹੈ, ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਸਿੱਖਾ, ਤੇਰੇ ਤੋਂ ਸਭ ਤੋਂ ਉੱਤਮ ਹੈ ਬਾਣੀ, ਇਹ ਤੋਂ ਉੱਤੇ ਹੈ ਹੀ ਕੁਛ ਨਹੀਂ। ਤੂੰ ਬਾਣੀ 'ਤੇ ਭਰੋਸਾ ਰੱਖ ਕੇ ਤੁਰੀ, ਜ਼ਿੰਦਗੀ ਵਿੱਚ, ਆਪਣੇ ਜੀਵਨ ਵਿੱਚ ਕਦੇ ਧੋਖਾ ਨਹੀਂ ਖਾਏਗਾ। ਜਿਹੜਾ ਨਗਾਂ ਦੇ ਹਿਸਾਬ ਨਾਲ ਹੀ ਤੁਰਦਾ, ਆਹ ਅੰਗੂਠੀ ਆਹ ਪਾ ਲਓ, ਆਹ ਆਹ ਪਾ ਲਓ, ਆਹ ਆਹ ਪਾ ਲਓ। ਦਾਸ ਨੇ ਦੇਖਿਆ ਕਿ ਸਿੱਖੀ ਦੇ ਵਿੱਚ ਵੀ ਬਾਬੇ ਨੇ ਇਸ ਤਰ੍ਹਾਂ ਦੇ ਕਰਮ ਕਰਦੇ ਨੇ, ਕੋਈ ਧਾਗੇ ਦੇ ਰਿਹਾ, ਕੋਈ ਪਾਣੀ ਵਿੱਚ ਫੂਕਾ ਮਾਰ ਕੇ ਦੇ ਰਿਹਾ, ਠੰਡੇ ਪਾਣੀ 'ਚ ਵੀ ਫੂਕਾ ਮਾਰੀ ਜਾ ਰਹੇ ਨੇ, ਹੱਦ ਹੋ ਗਈ। ਕੋਈ ਗਰਮ ਚੀਜ਼ ਹੋਵੇ ਉੱਤੇ ਤਾਂ ਮਾਰੇ, ਠੰਡੇ ਪਾਣੀ 'ਚ ਫੂਕਾ ਮਾਰ ਕੇ ਸੰਗਤਾਂ ਨੂੰ ਦੇ ਜਾ ਰਹੇ ਨੇ ਕਿ ਸ਼ਾਇਦ ਪਤਾ ਨਹੀਂ ਕਿਹੜਾ ਮੰਤਰ ਇਹਦੇ ਵਿੱਚ ਪਾ ਦੇਣਾ। ਪਰ ਉਹ ਜੋੜਦੇ ਆਪਣੇ ਨਾਲ ਨੇ। ਹੁਣ ਉਹਨਾਂ ਨੇ ਦੁੱਖ ਵੀ ਤੁਹਾਨੂੰ ਦੱਸ ਦਿੱਤਾ, ਤੁਹਾਡਾ ਕਸ਼ਟ ਵੀ ਦੱਸ ਦੇਣਾ ਤੇ ਉਹਦਾ ਇਲਾਜ ਵੀ ਉਸ ਬਾਬੇ ਨੇ ਦੱਸਣਾ। ਨਾਲੇ ਤਾਂ ਤੁਹਾਡੇ ਕੋਲ ਦੁੱਖ ਦੱਸਣ ਦੇ ਪੈਸੇ ਲੈ ਲੈਣੇ, ਨਾਲੇ ਤੁਹਾਡੇ ਕੋਲ ਉਪਾਅ ਕਰਨ ਦੇ ਪੈਸੇ ਲੈ ਲੈਣੇ। ਦੋਵਾਂ ਹੱਥਾਂ ਦੇ ਵਿੱਚ ਬਾਬੇ ਦੇ ਲੱਡੂ ਨੇ। ਉਹ ਤਾਂ ਗੁੰਮਰਾਹ ਕਰੇਗਾ। ਪਰ ਸਿੱਖਾ, ਤੂੰ ਭਰੋਸਾ ਰੱਖ ਧੰਨ ਗੁਰੂ ਗ੍ਰੰਥ ਸਾਹਿਬ ਤੇ, ਤੂੰ ਭਰੋਸਾ ਰੱਖ ਸੱਚੇ ਗੁਰੂ ਤੇ। ਅੱਜ ਭਟਕਣ ਦੀ ਲੋੜ ਨਹੀਂ। ਦਾਸ ਵਾਰ-ਵਾਰ ਕਹਿ ਰਿਹਾ, ਸਾਡੇ ਕੋਲ ਗ੍ਰੰਥ ਮਝਾਰ, ਭਾਵ ਕਿ ਸਾਡੇ ਕੋਲ ਧੰਨ ਗੁਰੂ ਗ੍ਰੰਥ ਸਾਹਿਬ ਜਗਦੀ ਜੋਤ, ਪੈਂਤੀ ਮਹਾਂਪੁਰਖਾਂ ਦੀ ਬਾਣੀ, ਜਿਹੜੇ ਹਿਰਦੇ ਕਰਕੇ ਆਤਮਾ ਕਰਕੇ ਰੱਬ ਨਾਲ ਪ੍ਰਮਾਤਮਾ ਨਾਲ ਮਿਲੇ ਹੋਏ ਸਨ। ਬੰਦਿਆ, ਤੈਨੂੰ ਭਟਕਣ ਦੀ ਲੋੜ ਨਹੀਂ, ਉਹ ਆਸਰਾ ਲੈ ਲਾ। ਇਹ ਕੋਈ ਪਖੰਡ ਨਾਲ ਨਹੀਂ ਜੋੜਦੇ, ਕੋਈ ਧਾਗਾ ਤਵੀਤ ਨਹੀਂ ਦਿੱਤਾ ਜਾਂਦਾ ਗੁਰੂ ਘਰ ਤੋਂ। ਧੰਨ ਗੁਰੂ ਗ੍ਰੰਥ ਸਾਹਿਬ ਕੋਈ ਧਾਗਾ ਤਵੀਤ, ਕੋਈ ਨਗਾ ਮੁੰਦਰੀਆਂ ਨਹੀਂ ਦਿੰਦੇ। ਇਹ ਕੇਵਲ ਤੇ ਕੇਵਲ ਨਾਮ ਨਾਲ ਜੋੜਦੇ ਨੇ, ਸਭ ਤੋਂ ਉੱਤਮ। ਜਿਹਨੂੰ ਰਵਿਦਾਸ ਜੀ ਆਖਦੇ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਇੱਥੇ ਤਾਂ ਕੇਵਲ ਨਾਮ ਮਿਲਿਆ ਜਾਂਦਾ, ਇੱਥੇ ਤਾਂ ਨਾਮ ਦਿੱਤਾ ਜਾਂਦਾ। ਸੋ ਇਸ ਕਰਕੇ ਭਾਈ ਉਸ ਨਾਲ ਜੁੜੀਏ ਜਿਹੜਾ ਹਰੀ ਨਾਲ, ਜਿਹੜਾ ਪਰਮਾਤਮਾ ਨਾਲ ਜੋੜੇ, ਜਿਹੜਾ ਵਹਿਮਾਂ ਤੋਂ ਦੂਰ ਕਰ ਦੇ। ਹੁਣ ਗੁਰੂ ਨਾਨਕ ਪਾਤਸ਼ਾਹ ਬੜੇ ਧਾਗਾ ਤਵੀਤਾਂ ਵਾਲੇ ਬੈਠੇ ਸਨ, ਬੜਿਆਂ ਦਾ ਪਾਜ ਉਖੇੜਿਆ। ਅੱਜ ਆਖਿਆ ਜਾਂਦਾ ਨਿੰਦਿਆ ਕਰਦੇ ਨੇ, ਨਿੰਦਿਆ ਨਹੀਂ। ਜੇ ਨਿੰਦਿਆ ਮੰਨੀਏ ਆਪਾਂ, ਉਸ ਬਾਬੇ ਬਾਰੇ ਇਸ ਤਰ੍ਹਾਂ ਕਹਿ ਦਿੱਤਾ, ਉਹਦੇ ਬਾਰੇ ਬਾਬਾ ਜੀ ਨੇ ਇਸ ਤਰ੍ਹਾਂ ਕਹਿ ਦਿੱਤਾ, ਧਾਗੇ ਤਵੀਤ ਜੇ ਕੰਮ ਕਰਦੇ ਨੇ ਠੀਕ ਹੈ, ਜੋਤਸ਼ੀ ਕੰਮ ਕਰਦੇ ਨੇ ਆਪਣੀ ਥਾਂ 'ਤੇ ਠੀਕ ਹੈ। ਫਿਰ ਸਭ ਤੋਂ ਵੱਡੇ ਨਿੰਦਕ ਅਸੀਂ ਗੁਰੂ ਨਾਨਕ ਨੂੰ ਕਵਾਂਗੇ ਕਿ ਉਹਨਾਂ ਨੇ ਤਾਂ ਬੜਿਆ ਮਹਾਂਪੁਰਖਾਂ ਨੂੰ ਜਿਹੜਾ ਇਸ ਤਰ੍ਹਾਂ ਕਿਹਾ। ਫਿਰ ਸਭ ਤੋਂ ਵੱਡਾ ਨਿੰਦਕ ਅਸੀਂ ਗੁਰੂ ਪਾਤਸ਼ਾਹ ਨੂੰ ਕੀ ਕਹਿ ਦਾਂਗੇ? ਨਹੀਂ, ਉਹਨਾਂ ਨੇ ਤਾਂ ਪਖੰਡ ਦਾ ਜੋ ਬੋਲ ਬਾਲਾ ਸੀ, ਜੋ ਪਖੰਡੀ ਬੈਠੇ ਸਨ, ਉਹਨਾਂ ਦਾ ਪਾਜ ਉਖੇੜਿਆ, ਦੁਨੀਆ ਸਾਹਮਣੇ ਲਿਆਂਦਾ।
ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਇਸੇ ਤਰ੍ਹਾਂ ਅੱਜ ਵੀ ਚੱਲਦੇ ਨੇ ਬਾਬੇ, ਜੋੜਦੇ ਉਹ ਆਪਣੇ ਨਾਲ ਪਏ ਨੇ, ਅਸੀਂ ਗੁੰਮਰਾਹ ਹੋਈ ਜਾ ਰਹੇ। ਦਾਸ ਉਦੋਂ ਹੈਰਾਨ ਹੈ, ਅਸੀਂ ਆਖਦੇ ਹਾਂ ਅਸੀਂ ਸੁਤੰਤਰ ਹੈ, ਅਸੀਂ ਆਜ਼ਾਦ ਹਾਂ, ਪੜ੍ਹਦੇ ਅਸੀਂ ਰੋਜ਼ਾਨਾ ਹਾਂ, ਸਿੱਖਾਂ ਦਾ ਮਨ ਨੀਵਾਂ, ਸਾਧ ਸੰਗਤ ਪੜ੍ਹਦੇ ਹੋ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਸਿੱਖ ਦੀ ਮੱਤ ਉੱਚੀ ਸੀ ਤਾਂ ਮਨ ਨੀਵਾਂ ਸੀ। ਇਹਦਾ ਭਾਵ ਕਿ ਹੰਕਾਰ ਕੋਈ ਨਹੀਂ, ਨਿਮਰਤਾ ਇਤਨੀ ਕੁ, ਇੱਕਦਮ ਝੁਕ ਜਾਣਾ ਕਿਸੇ ਅੱਗੇ। ਤਾਂ ਕਹਿੰਦੇ ਹਨ ਮੱਤ ਉੱਚੀ, ਮੱਤ ਪੱਤ ਦਾ ਰਾਖਾ ਵਾਹਿਗੁਰੂ। ਮਨ ਨੀਵਾਂ ਹੋਵੇ ਤਾਂ ਮੱਤ ਉੱਚੀ ਹੋਵੇ, ਸੋਚ ਜਿਹੜੀ ਹੈ ਨਾ ਉੱਚੀ ਹੋਵੇ, ਸੋਚ ਉੱਚੀ ਰੱਖੇ, ਇਹਨਾਂ ਧਾਗੇ ਤਵੀਤਿਆਂ ਦੇ ਵਿੱਚ, ਇਹਨਾਂ ਜਾਦੂ ਟੋਣਿਆਂ ਦੇ ਵਿੱਚ ਭਰੋਸਾ ਨਾ ਰੱਖੇ, ਇਤਨੀ ਮੱਤ ਉੱਚੀ ਹੋਵੇ ਉਹਦੀ। ਜਿਸ ਤਰ੍ਹਾਂ ਬਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਜ ਕਿਉਂ ਰੱਖਿਆ ਸੀ? ਬਾਜ ਵਹਿ ਛੇਵੇਂ ਪਾਤਸ਼ਾਹ ਨੇ ਰੱਖਿਆ, ਬਾਜ ਸੱਤਵੇਂ ਪਾਤਸ਼ਾਹ ਨੇ ਰੱਖਿਆ, ਬਾਜ ਨੌਵੇਂ ਪਾਤਸ਼ਾਹ ਨੇ ਰੱਖਿਆ ਗੁਰੂ ਤੇਗ ਬਹਾਦਰ ਮਹਾਰਾਜ ਨੇ, ਬਾਜ ਦਸਵੇਂ ਪਾਤਸ਼ਾਹ ਨੇ ਰੱਖਿਆ। ਉਹਨਾਂ ਨੂੰ ਸਤਿਕਾਰ ਨਾਲ ਅਸੀਂ ਬਾਜਾਂ ਵਾਲੇ ਸਤਿਗੁਰੂ ਵੀ ਆਖਦੇ ਹਾਂ। ਕਈ ਇੱਥੇ ਬਾਜਾਂ ਵਾਲੇ ਕਹੀ ਜਾ ਰਹੇ ਨੇ, ਬਾਜਾ ਸਾਧ ਸੰਗਤ ਹੋਰ ਹੁੰਦਾ, ਬਾਜਾਂ ਹੋਰ ਹੁੰਦਾ, ਉਹ ਬਿੰਦੀ ਦੇ ਨਾਲ ਪੈ ਜਾਂਦਾ। ਪਰ ਗੁਰੂ ਪਾਤਸ਼ਾਹ ਨੇ ਕਿਉਂ ਰੱਖਿਆ ਸੀ? ਇਹ ਕਾਰਜ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੋਂ ਸ਼ੁਰੂ ਹੋ ਗਿਆ ਸੀ। ਵਿਚਾਰ ਉਹੀ ਦੇਣੀ ਸੀ ਕਿ ਬਾਜ ਆਜ਼ਾਦ ਹੈ, ਗੁਲਾਮ ਨਹੀਂ ਬਾਜ। ਜਾਂ ਜਦੋਂ ਬਾਜ ਨੂੰ ਫੜ ਲਿਆ ਜਾਵੇ, ਜਾਂ ਤਾਂ ਮਰ ਜਾਏਗਾ ਜਾਂ ਪਿੰਜਰਾ ਤੋੜ ਦੇਗਾ। ਬਾਜ ਉਹ ਕੈਦ ਨਹੀਂ, ਕੈਦ ਹੋ ਕੇ ਨਹੀਂ ਰਹਿ ਸਕਦਾ। ਸਿੱਖ ਦਾ ਜੀਵਨ ਇਸ ਤਰ੍ਹਾਂ ਦਾ ਸੀ, ਬਾਜ ਤੋਂ ਉਦਾਹਰਨ ਲੈਣੀ ਸੀ ਅਸੀਂ, ਤਾਂ ਗੁਰੂ ਪਾਤਸ਼ਾਹ ਨੇ ਬਾਜ ਰੱਖਿਆ ਸੀ। ਬਾਜ ਹਮੇਰਾ ਉੱਚ, ਹਮੇਸ਼ਾ ਉੱਚੀ ਥਾਂ ਤੇ ਬਹਿੰਦਾ ਹੈ, ਸਭ ਤੋਂ ਉੱਤੇ ਸਿਖਰ ਦੀ ਚੋਟੀ ਤੇ ਬੈਠੇਗਾ, ਪਹਾੜਾਂ ਦੀ ਜਾਂ ਸਭ ਤੋਂ ਉੱਤੇ, ਨੀਵਾਂ ਨਹੀਂ ਬੈਠੇਗਾ। ਪਰ ਉਹਦੀ ਨਿਗਾਹ ਸਿੱਧੀ ਆਪਣੇ ਸ਼ਿਕਾਰ ਵੱਲ ਹੁੰਦੀ, ਇਤਨੀ ਕੁ ਗਹਿਰਾਈ ਦੇ ਵਿੱਚ ਦੇਖ ਲੈਂਦਾ ਉਹ ਬੈਠਾ ਕਿੱਡੀ ਉੱਚੀ, ਤਾਂ ਉਹਦੀ ਨਿਗਾਹ ਇਤਨੀ ਕੁ ਹੁੰਦੀ ਹੈ ਕਿ ਆਪਣੇ ਛੋਟੇ ਤੋਂ ਛੋਟੇ ਸ਼ਿਕਾਰ ਨੂੰ ਵੀ ਦੇਖ ਲੈਂਦਾ, ਉਹਦੀ ਨਿਗਾਹ ਬਹੁਤ ਤੇਜ਼ ਹੈ। ਉਹਨੂੰ ਕਿਹਾ ਸੀ ਮਹਾਰਾਜ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਬਾਜ ਦੀ ਤਰ੍ਹਾਂ ਉੱਚੀ ਹੋਵੇ, ਬੈਠਾ ਉੱਚੇ ਹੋਵੇ, ਉੱਚੀ ਥਾਂ ਤੇ, ਕੋਈ ਪਖੰਡ ਨਾ ਹੋਵੇ, ਸਭ ਤੋਂ ਸ੍ਰੇਸ਼ਟ ਉੱਤੇ ਹੋਏ, ਮਨ ਇਤਨਾ ਕੋ ਨੀਵਾਂ ਜਿਸ ਤਰ੍ਹਾਂ ਬਾਜ ਦਾ। ਇਹ ਅਸੀਂ ਉਦਾਹਰਣ ਸੇਧ ਲੈਣੀ ਸੀ ਬਾਜ ਤੋਂ। ਤਾਂ ਬਾਕੀ ਪੰਛੀ ਉਧਰ ਉੱਡਦੇ ਨੇ ਜਿੱਧਰੋਂ ਹਵਾ ਚੱਲਦੀ ਹੈ, ਉਧਰ ਨੂੰ ਜਾਂਦੇ ਨੇ, ਜਿੱਧਰ ਨੂੰ ਹਵਾ ਦਾ ਰੁੱਖ ਹੋਵੇ ਉਧਰ ਨੂੰ ਜਾਣਗੇ। ਪਰ ਬਾਜ ਕਿੱਦਾਂ ਦਾ ਪੰਛੀ ਹੈ, ਜਿੱਧਰ ਹਵਾ ਆ ਰਹੀ ਹੈ ਉਧਰ ਨੂੰ ਜਾ ਰਿਹਾ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਇਤ ਮਰ ਜਾ ਕੇ। ਸੰਸਾਰ ਜਿੱਧਰ ਨੂੰ ਜਾਂਦਾ ਹੈ, ਰੱਬ ਦਾ ਪਿਆਰਾ ਉੱਧਰ ਨੂੰ ਨਹੀਂ ਜਾਏਗਾ, ਉਹਦੀ ਵਿਚਾਰ ਵੱਖਰੀ ਹੋਏਗੀ। ਇਹਨੂੰ ਮਹਾਰਾਜ ਨੇ ਕਿਹਾ ਸੀ ਭਗਤਾਂ ਕੀ ਚਾਲ ਨਿਰਾਲੀ, ਕਿ ਸੰਸਾਰ ਨਾਲੋਂ ਵੱਖਰਾ ਤੁਰਨਾ ਰੱਬ ਦਾ ਪਿਆਰਾ।
ਪਰ ਜੇ ਅਸੀਂ ਉਹਨਾਂ ਦੇ ਵਿੱਚ ਗਲਤਾਨ ਹੋ ਗਏ, ਉਹਨਾਂ ਬਾਬਿਆਂ ਦੇ ਵਿੱਚ, ਉਹਨਾਂ ਧਾਗਿਆਂ ਤਵੀਤਾਂ ਦੇ ਵਿੱਚ ਫਸ ਕੇ ਅੱਜ ਸਿੱਖ ਰਹਿ ਗਿਆ। ਮਾਫ ਕਰਨਾ ਸਾਧ ਸੰਗਤ। ਅੱਜ ਅਸੀਂ ਪਾਣੀ ਵਾਲੇ ਫੂਕਾ, ਜੋ ਪਾਣੀ ਦੇ ਵਿੱਚ ਫੂਕਾ ਮਾਰ ਕੇ ਦੇ ਰਹੇ, ਅਸੀਂ ਉੱਤੇ ਡਿਪੈਂਡ ਹੋ ਗਏ, ਸ਼ਾਇਦ ਉਹਦੇ ਨਾਲ ਹੋ ਜਾਏਗਾ। ਕਈ ਤਾਂ ਬਾਬੇ ਇੱਦਾਂ ਦੇ ਸ਼ਬਦ ਲਿਖਿਆ ਗੁਰਬਾਣੀ ਦਾ, ਸ਼ਬਦ ਲਿਖਿਆ ਗੁਰਬਾਣੀ ਦਾ ਕਾਗਜ਼ ਤੇ, ਉਹਦੀ ਪਰਚੀ ਬਣਾਈ ਤਾਂ ਉਹਨੂੰ ਪਾਣੀ ਵਿੱਚ ਦਿੱਤਾ ਪਾ ਗਲਾਸ ਵਿੱਚ। ਦੋ ਕੁ ਮਿੰਟ ਅੱਖਾਂ ਮੀਟੀਆਂ ਬਾਬੇ ਨੇ, ਉਸ ਪਾਣੀ ਦੇ ਵਿੱਚ ਸ਼ਬਦ ਨੂੰ ਘੋਲ ਦਿੱਤਾ, ਕਾਗਜ਼ ਘੁਲ ਜਾਏਗਾ, ਗਲ ਜਾਏਗਾ। ਉਹ ਗਲ ਗਿਆ, ਆਖਿਆ ਕਿ ਭਾਈ ਆਹ ਪੀ ਲਓ, ਤੁਹਾਡੇ ਦੁੱਖ ਦੂਰ ਹੋ ਜਾਣਗੇ। ਹੁਣ ਜਿਹੜਾ ਬਾਬਾ ਇੱਦਾਂ ਦੇ ਕਾਰਜ ਕਰਦਾ, ਅਜੇ ਅਸੀਂ ਧਿਆਨ ਨਾਲ ਸੋਚਿਆ ਨਹੀਂ। ਜਦੋਂ ਤੱਕ ਕੋਈ ਮਹਾਰਾਜ ਦਾ ਸਰੂਪ ਪਾੜ ਦੇ, ਇੱਕ ਅੰਗ ਪਾੜ ਦੇ, ਕੋਈ ਗਲੀ 'ਚ ਸੁੱਟ ਦੇ ਸਾਡੇ ਸਾਹਮਣੇ ਪਾੜ ਕੇ, ਤਾਂ ਸਾਨੂੰ ਕਿਤਨਾ ਦੁੱਖ ਲੱਗਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ। ਪਰ ਜਿਹੜਾ ਬਾਬਾ ਹੁਣ ਬਾਣੀ ਨੂੰ ਹੀ ਪਾਣੀ 'ਚ ਘੋਲੀ ਜਾ ਰਿਹਾ ਹੈ ਤਾਂ ਸੰਗਤਾਂ ਨੂੰ ਪਿਲਾਈ ਜਾ ਰਿਹਾ, ਉਹਦੇ ਨਾਲੋਂ ਵੱਡੀ ਬੇਅਦਬੀ ਕੌਣ ਕਰੇਗਾ? ਉਹਨੂੰ ਕਿਸੇ ਨੇ ਨੱਥ ਨਾ ਪਾਈ, ਕਿਸੇ ਨੇ ਨਾ ਰੋਕਿਆ। ਅਸੀਂ ਉਹ ਤੋਂ ਉਪਾਅ ਲੱਭ ਰਹੇ ਹਾਂ ਜਿਹੜਾ ਬਾਣੀ ਦਾ ਨਿਰਾਦਰ ਕਰ ਰਿਹਾ ਬਾਬਾ। ਇੱਕ ਸ਼ਬਦ ਲਿਆ ਗੁਰਬਾਣੀ ਦਾ ਸ਼ਬਦ, ਜਿਸ ਤਰ੍ਹਾਂ ਲੈ ਲਈਏ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ, ਜਾਂ ਲੈ ਲਈਏ ਤਾਤੀ ਵਾਉ ਨਾ ਲਾਗਈ ਪਾਰ ਬ੍ਰਹਮ ਸ਼ਰਨ ਆਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ। ਉਹ ਸ਼ਬਦ ਉਹਨੇ ਲਿਖਿਆ, ਉਹਨੂੰ ਪਾਣੀ ਵਿੱਚ ਪਾ ਦਿੱਤਾ ਕਾਗਜ਼ ਨੂੰ, ਉਹਨੂੰ ਘੋਲ ਦਿੱਤਾ। ਜਦੋਂ ਗਲ ਗਿਆ ਤਾਂ ਆਖਿਆ ਪੀ ਲਓ, ਤੁਹਾਡੇ ਦੁੱਖ ਦੂਰ ਹੋ ਜਾਣਗੇ। ਭਾਈ ਉਹ ਤਾਂ ਗੁਰਬਾਣੀ ਦਾ ਨਿਰਾਦਰ ਕਰ ਰਿਹਾ ਇੱਦਾਂ ਦਾ ਬਾਬਾ। ਅਸੀਦਿਆਂ ਤੋਂ ਸੇਧ ਲੈਣੀ ਸੀ, ਜਿਹਨੂੰ ਆਪ ਹੀ ਨਹੀਂ ਪਤਾ ਗੁਰਬਾਣੀ ਦਾ ਸਤਿਕਾਰ ਕਿੱਦਾਂ ਕਰਨਾ, ਮਾਫ਼ ਕਰਨਾ, ਸੀ ਉਹਨਾਂ ਦੇ ਕੋਲ ਬਾਰ-ਬਾਰ ਜਾਂਦੇ ਹੋ। ਪਰ ਸਿੱਖਾ ਤੂੰ ਸੁਚੇਤ ਰਹਿ, ਅੱਜ ਸਾਡੇ ਕੋਲ ਸਭ ਤੋਂ ਸ੍ਰੇਸ਼ਟ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਭਟਕਣ ਦੀ ਲੋੜ ਨਹੀਂ। ਇਹ ਤਾਂ ਗੁਰੂ ਸਾਹਿਬਾਂ ਦੀ ਰਹਿਮਤ ਹੈ, ਉਹਨਾਂ ਦੀ ਕਿਰਪਾ ਹੈ ਕਿ ਉਹਨਾਂ ਨੇ ਸਾਨੂੰ ਲਾਈ ਬਾਣੀ ਨਾਲ ਦਿੱਤਾ, ਲਾ ਜੋੜੇ ਸ਼ਬਦ ਨਾਲ ਦਿੱਤਾ, ਨਹੀਂ ਤਾਂ ਅੱਜ ਵੀ ਅਸੀਂ ਭਟਕਦੇ ਹੋਣਾ ਸੀ। ਜੇ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂ ਦਸਾਂ ਪਾਤਸ਼ਾਹੀਆਂ ਸਾਨੂੰ ਨਾ ਨਾਮ ਨਾਲ ਜੋੜਦੀਆਂ, ਨਾ ਧੰਨ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੀਆਂ, ਮਾਫ਼ ਕਰਨਾ, ਅਸੀਂ ਅਜੇ ਵੀ ਭਟਕਦੇ ਹੋਣਾ ਸੀ। ਕਿਉਂਕਿ ਅੱਜ ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਹੈ, ਅਸੀਂ ਫਿਰ ਵੀ ਭਟਕੀ ਜਾ ਰਹੇ ਹਾਂ। ਜੇ ਗੁਰੂ ਗ੍ਰੰਥ ਸਾਹਿਬ ਕਿਤੇ ਨਾ ਹੁੰਦੇ, ਸਾਡੀ ਭਟਕਣਾ ਹੀ ਨਹੀਂ ਮੁੱਕਣੀ ਸੀ। ਅਸੀਂ ਵੀ ਧੋਤੀ ਮਾਲਾ ਲਾ ਕੇ ਇੱਕ ਸਾਈਡ 'ਤੇ ਬੈਠੇ ਹੋਣਾ ਸੀ ਤਾਂ ਸਤਿਨਾਮ ਰਾਮ ਰਾਮ ਕਰੀ ਜਾਣਾ ਸੀ। ਇਹ ਤਾਂ ਮਹਾਰਾਜ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ।
ਗੁਰੂ ਅਰਜਨ ਪਾਤਸ਼ਾਹ ਦਾ ਫਰਮਾਨ ਮਹਾਰਾਜ ਕਹਿੰਦੇ, ਜੇਕਰ ਕੋਈ ਮੈਨੂੰ ਰੱਬ ਦੇ ਨਾਲ ਜੋੜ ਦੇ, ਪਰਮਾਤਮਾ ਨਾਲ ਜੋੜ ਦੇ, ਮੈਂ ਆਪਣੀ ਰਸਨਾ ਤੋਂ ਸ਼ੁਭ ਬਚਨ, ਉਹਦੀ ਟਹਿਲ ਸੇਵਾ, ਤਾਂ ਆਪਣੇ ਪ੍ਰਾਣ ਵੀ ਉਸ ਰੱਬ ਦੇ ਪਿਆਰੇ ਤੋਂ ਵਾਰ ਦੇ। ਬਹੁਤ ਵੱਡੀ ਗੱਲ ਹੈ ਸਾਧ। ਕੋਈ ਸੱਚਾ ਬੰਦਾ ਹੋਵੇ ਉਹਦਾ ਸਾਥ ਦੇ ਦੇਣਾ, ਦੁਨੀਆ ਇੱਕ ਪਾਸੇ ਹੋ ਜਾਵੇ ਤਾਂ ਵੀ ਰੱਬ ਦੇ ਪਿਆਰੇ ਦਾ ਸਾਥ ਦੇਣਾ। ਜਿੱਦਾਂ ਮੋਤੀ ਰਾਮ ਮਹਿਰਾ ਦੁੱਧ ਦਾ ਗਲਾਸ ਹੀ ਸਾਹਿਬਜ਼ਾਦਿਆਂ ਨੂੰ ਪਿਲਾਇਆ, ਤਾਂ ਜ਼ਾਲਮਾਂ ਨੇ ਕੀ ਕੀਤਾ, ਇੱਕ ਦੁੱਧ ਦਾ ਗਲਾਸ ਪਿਲਾਇਆ ਸੀ ਉਹਨੇ ਸਾਹਿਬਜ਼ਾਦਿਆਂ ਨੂੰ। ਇਤਨੀ ਠੰਡ ਦੇ ਵਿੱਚ ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ। ਮੋਤੀ ਰਾਮ ਮਹਿਰਾ ਆਖਣ ਲੱਗਾ, ਮੈਂ ਮਾਤਾ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ, ਆਪਣੀ ਘਰਵਾਲੀ ਨੂੰ ਆਖਦਾ, ਆਪਣੇ ਪਰਿਵਾਰ ਨੂੰ ਆਖਦਾ, ਬੱਚਿਆਂ ਨਾਲ ਗੱਲ ਕਰਦਾ ਕਿ ਮੈਂ ਇੱਕ ਦੁੱਧ ਦਾ ਗਲਾਸ ਹੀ ਪਿਲਾ ਲਾਵਾਂ, ਪਤਾ ਨਹੀਂ ਕਿਤਨੇ ਦਿਨਾਂ ਦੇ ਭੁੱਖੇ ਨੇ, ਉੱਤੋਂ ਠੰਡ ਕਹਿਰ ਦੀ, ਉੱਤੋਂ ਠੰਡਾ ਬੁਰਜ। ਤਾਂ ਆਖਣ ਲੱਗਾ ਕਿ ਮੈਂ ਇੱਕ ਗਲਾਸ ਉਹਨਾਂ ਨੂੰ ਦੁੱਧ ਦਾ ਪਿਲਾ ਆਵਾਂ, ਇੱਕ ਇੱਕ ਗਲਾਸ ਦੁੱਧ ਦਾ ਪਿਲਾਉਣ ਦਾ ਮੁੱਲ ਕੀ ਤਾਰਨਾ ਪਿਆ। ਜ਼ਾਲਮਾਂ ਨੇ ਮੋਤੀ ਰਾਮ ਮਹਿਰਾ ਤੇ ਉਹਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਜੀ, ਕੋਹਲੂ ਵਿੱਚ ਪੀੜ ਦਿੱਤਾ। ਇਹ ਸੀ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਵੀ ਰੱਬ ਦੇ ਪਿਆਰੇ ਦਾ ਸਾਥ ਦੇਣਾ। ਇਤਨਾ ਦੁੱਖ ਆਇਆ ਪਰ ਫਿਰ ਵੀ ਮੋਤੀ ਰਾਮ ਮਹਿਰਾ ਪਿੱਛੇ ਨਾ ਹਟਿਆ, ਆਖਣ ਲੱਗਾ ਮੈਂ ਸੇਵਾ ਕਰਾਂਗਾ। ਇਸੇ ਤਰ੍ਹਾਂ ਰੱਬ ਦਾ ਪਿਆਰਾ ਜੇਕਰ ਦੁਨੀਆ ਇੱਕ ਪਾਸੇ ਵੀ ਹੋ ਜਾਵੇ, ਹੁਣ ਸਾਰਿਆਂ ਸਾਧ ਸੰਗਤ ਭਾਰਤ ਵਰਸ਼ ਹਿੰਦੁਸਤਾਨ ਇੱਕ ਪਾਸੇ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਪਾਸੇ ਸੀ। ਉਹਨਾਂ ਦਾ ਪਰਿਵਾਰ ਜਿਹੜਾ ਹੈ, ਉਹਨਾਂ ਆਖਿਆ ਕਿ ਇਹਨੂੰ ਖਤਮ ਹੀ ਕਰਨਾ ਹੈ, ਜਿਹੜਾ ਕੋਈ ਸਾਥ ਦੇਗਾ ਉਹਨੂੰ ਵੀ ਖਤਮ ਕਰ ਦਿੱਤਾ ਜਾਏਗਾ। ਪਰ ਮੋਤੀ ਰਾਮ ਮਹਿਰੇ ਵਰਗਿਆਂ ਨੇ ਇਤਨਾ ਸਾਥ ਦਿੱਤਾ, ਆਪਣਾ ਪਰਿਵਾਰ ਤੱਕ ਕੋਹਲੂ ਵਿੱਚ ਸ਼ਹੀਦ ਕਰਾ ਲਿਆ, ਪਰ ਫਿਰ ਵੀ ਰੱਬ ਦੇ ਪਿਆਰੇ ਦੇ ਨਾਲ ਖੜ੍ਹੇ ਰਹੇ। ਇਹਨੂੰ ਕਹਿੰਦੇ ਨੇ ਦੀਜੇ ਪ੍ਰਾਣ ਅਕੋਰ, ਰੱਬ ਦੇ ਪਿਆਰੇ ਤੋਂ ਆਪਣੇ ਪ੍ਰਾਣ ਵੀ ਵਾਰ ਦਿਆਂ। ਗੁਰੂ ਅਰਜਨ ਪਾਤਸ਼ਾਹ ਅਗਲੀਆਂ ਤੁਕਾਂ ਵਿੱਚ ਰਹਿਮਤ ਕਰਦੇ ਮਹਾਰਾਜ ਕਹਿੰਦੇ, ਮਨ ਤਨ ਨਿਰਮਲ ਕਰਤ ਕਿਆਰੋ। ਕਿਆਰੋ ਦਾ ਭਾਵ ਕਿਆਰੇ, ਪੈਲੀ, ਜ਼ਮੀਨ। ਕਹਿੰਦੇ ਮਨ ਤੇ ਤਨ ਨੂੰ ਨਿਰਮਲ ਕਿਆਰੇ ਬਣਾ, ਇਸ ਪੈਲੀ ਦੇ ਵਿੱਚ ਕਹਿੰਦੇ ਨਾਮ ਦਾ ਬੀਜ ਬੀਜੀ। ਜਦੋਂ ਨਾਮ ਦਾ ਬੀਜ ਬੀਜੇਗਾ ਨਾ, ਤਾਂ ਆਖਦੇ ਹਨ ਤੂੰ ਮਹਾ ਵਿਖਿਆ ਤੂੰ ਜ਼ਹਿਰ ਤੋਂ ਬਚ ਜਾਏਗਾ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੇ ਸਦਾ ਸੰਜੋਰ। ਇਆ ਰਸ ਮੇ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਇਸ ਤਰ੍ਹਾਂ ਤੂੰ ਜ਼ਹਿਰ ਰੂਪੀ ਮਾਇਆ ਤੋਂ, ਵਿਖਿਆ ਤੋਂ ਕਹਿੰਦੇ ਤੂੰ ਬਚ ਜਾਏਗਾ, ਜਿਹੜੇ ਜਿਹਨੇ ਫਿਰ ਪਰਮਾਤਮਾ ਦਾ ਓਟ ਆਸਰਾ ਲਿਆ ਹੈ।
ਕਹਿੰਦੇ ਪਰਮਾਤਮਾ ਉਹਦੇ ਦੁੱਖ ਸਭ ਦੂਰ ਕਰ ਦਿੰਦੇ ਨੇ। ਆਇਓ ਸ਼ਰਨ ਦੀਨ ਦੁਖ ਭੰਜਨ ਚਿਤਵ ਤੁਮਰੀ ਓਰ। ਉਹਨਾਂ ਦਾ ਜੰਮਣ ਮਰਨਾ ਮੁੱਕ ਜਾਂਦਾ। ਬਾਰ-ਬਾਰ ਜਨਮ ਲੈਣਾ, ਬਾਰ-ਬਾਰ ਮਰਨਾ ਵੀ ਵੱਡਾ ਹੀ ਦੁੱਖ ਹੈ। ਕਹਿੰਦਾ ਉਹਨਾਂ ਨੂੰ ਸਰੀਰ ਵੀ ਪਰਮਾਤਮਾ ਦੇ ਚਰਨਾਂ 'ਤੇ ਨਿਵਾਸ ਸਥਾਨ, ਪਰਮਾਤਮਾ ਦੀ ਹਜ਼ੂਰੀ, ਪਰਮਾਤਮਾ ਦਾ ਨਿਜ ਮਹਿਲ, ਪਰਮਾਤਮਾ ਦੀ ਦਰਗਾਹ ਪ੍ਰਾਪਤ ਹੋ ਜਾਂਦੀ। ਜੰਮਣ ਮਰਨਾ ਉਹਨਾਂ ਦਾ ਕਟਿਆ ਜਾਂਦਾ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਕਹਿੰਦੇ ਉਹ ਬੰਧਨਾਂ ਤੋਂ ਮੁਕਤ ਹੋ ਜਾਂਦਾ ਜਿਹਨੂੰ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਸਾਡੀ ਵੀ ਅਰਦਾਸ ਹੋਵੇ ਕਿ ਮਾਲਕ ਆਪਣਾ ਨਾਮ ਬਖਸ਼ਿਸ਼ ਕਰੋ, ਸਾਡੇ ਤੇ ਰਹਿਮਤ ਕਰੋ।